ਭੁੱਲ ਕੇ ਵੀ ਦੇਸੀ ਘਿਓ ਦੇ ਨਾਲ ਕਦੇ ਨਾ ਖਾਇਓ ਇਹ ਪੰਜ ਚੀਜ਼ਾਂ, ਨਹੀਂ ਤਾਂ ਸਿਹਤ ਨੂੰ ਹੋਵੇਗਾ ਵੱਡਾ ਨੁਕਸਾਨ। ਜੀ ਹਾਂ, ਜੇਕਰ ਤੁਸੀਂ ਵੀ ਦੇਸੀ ਘਿਓ ਖਾਣ ਦੇ ਸ਼ੌਕੀਨ ਹੋ ਤੇ ਕਦੇ ਵੀ ਇਹ ਪੰਜ ਚੀਜ਼ਾਂ ਆਪਣੇ ਦੇਸੀ ਘਿਓ ਦੇ ਨਾਲ ਭੁੱਲ ਕੇ ਵੀ ਨਾ ਖਾਇਓ, ਕਿਉਂਕਿ ਘਿਓ ਸਾਡੀ ਸਿਹਤ ਲਈ ਬਹੁਤ ਸਿਹਤਮੰਦ ਹੁੰਦਾ ਹੈ। ਘਿਓ ਦੇ ਵਿੱਚ ਕਈ ਤਰ੍ਹਾਂ ਦੇ ਵਿਟਾਮਿਨ ਅਤੇ ਖਣਿਜ ਹੁੰਦੇ ਨੇ ਜੋ ਸਾਡੇ ਸਰੀਰ ਦੇ ਲਈ ਬਹੁਤ ਜ਼ਰੂਰੀ ਨੇ। ਅਸੀਂ ਅਕਸਰ ਘਿਓ ਨੂੰ ਦਾਲ, ਰੋਟੀ, ਖਿਚੜੀ ਜਾਂ ਫਿਰ ਚੌਲਾਂ ਦੇ ਵਿੱਚ ਮਿਲਾ ਕੇ ਖਾਂਦੇ ਹਾਂ ਜਾਂ ਇਸ ਤੋਂ ਬਣੇ ਪਕਵਾਨ ਖਾਂਦੇ ਹਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਘਿਓ ਨੂੰ ਗਲਤੀ ਨਾਲ ਵੀ ਕੁਝ ਚੀਜ਼ਾਂ ਹੁੰਦੀਆਂ ਨੇ ਉਹਨਾਂ ਦੇ ਨਾਲ ਨਹੀਂ ਖਾਣਾ ਚਾਹੀਦਾ? ਤਾਂ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ। ਤਾਂ ਦੱਸ ਦਈਏ ਕਿ ਸਭ ਤੋਂ ਪਹਿਲਾਂ ਆਂਦਾ ਹੈ ਸ਼ਹਿਦ। ਜੀ ਹਾਂ, ਦੱਸ ਦਈਏ ਕਿ ਘਿਓ ਅਤੇ ਸ਼ਹਿਦ ਦੋਵਾਂ ਨੂੰ ਸਿਹਤ ਲਈ ਬਹੁਤ ਵਧੀਆ ਮੰਨਿਆ ਜਾਂਦਾ ਹੈ, ਪਰ ਆਯੁਰਵੈਦਿਕ ਦੇ ਵਿੱਚ ਇਹਨਾਂ ਦਾ ਇਕੱਠੇ ਸੇਵਨ ਕਰਨਾ ਹੀ ਕਰਨ ਦੀ ਜਿਹੜੀ ਕਿ ਸਖਤ ਮਨਾਹੀ ਹੈ। ਦੋਵਾਂ ਦਾ ਇਕੱਠੇ ਸੇਵਨ ਕਰਨ ਦੇ ਨਾਲ ਸਰੀਰ ਦੇ ਵਿੱਚ ਜ਼ਹਿਰੀਲੇ ਪਦਾਰਥ ਪੈਦਾ ਹੁੰਦੇ ਨੇ ਜੋ ਸਾਡੀ ਪਾਚਨ ਕਿਰਿਆ ਨੂੰ ਪ੍ਰਭਾਵਿਤ ਕਰਦੇ ਨੇ। ਅਜਿਹੀ ਸਥਿਤੀ ਦੇ ਵਿੱਚ ਦੋਵਾਂ ਨੂੰ ਆਪਣੀ ਖੁਰਾਕ ਦੇ ਵਿੱਚ ਸ਼ਾਮਿਲ ਕਰੋ, ਪਰ ਵੱਖ-ਵੱਖ ਸਮੇਂ ਦੇ ਉੱਤੇ, ਇੱਕੋ ਸਮੇਂ ਦੇ ਉੱਤੇ ਦੋਨਾਂ ਨੂੰ ਕਦੇ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ। ਇਹ ਤੁਹਾਨੂੰ ਫਾਇਦੇ ਨਾਲੋਂ ਨੁਕਸਾਨ ਜ਼ਿਆਦਾ ਪਹੁੰਚਾ ਸਕਦਾ ਹੈ। ਤਾਂ ਦੱਸ ਦਈਏ ਕਿ ਫਿਰ ਆਉਂਦਾ ਹੈ ਕੌਫੀ ਤੇ ਚਾਹ। ਜੀ ਹਾਂ, ਕੌਫੀ ਜਾਂ ਫਿਰ ਚਾਹ ਕਦੇ ਵੀ ਘਿਓ ਮਿਲਾ ਕੇ ਨਹੀਂ ਪੀਣੀ ਚਾਹੀਦੀ, ਤਾਂ ਇਹ ਸਾਡੀ ਪਾਚਨ ਕਿਰਿਆ ਨੂੰ ਪ੍ਰਭਾਵਿਤ ਕਰਦੀ ਹੈ। ਇਹ ਐਸਿਡਿਟੀ ਜਾਂ ਫਿਰ ਪੇਟ ਫੁੱਲਣ ਦਾ ਕਾਰਨ ਬਣ ਸਕਦੀ ਹੈ। ਫਿਰ ਆਉਂਦੀ ਹੈ ਮੱਛੀ। ਜੀ ਹਾਂ, ਸਾਡੇ ਆਯੁਰਵੈਦਿਕ ਦੇ ਵਿੱਚ ਘਿਓ ਅਤੇ ਮੱਛੀ ਨੂੰ ਇਕੱਠੇ ਲੈਣਾ ਗਲਤ ਮੰਨਿਆ ਜਾਂਦਾ ਹੈ। ਆਯੁਰਵੇਦ ਦੇ ਵਿੱਚ ਘਿਓ ਨੂੰ ਗਰਮ ਅਤੇ ਮੱਛੀ ਨੂੰ ਠੰਡਾ ਮੰਨਿਆ ਜਾਂਦਾ ਹੈ। ਜਦੋਂ ਦੋਵਾਂ ਨੂੰ ਇਕੱਠੇ ਖਾਧਾ ਜਾਂਦਾ ਹੈ ਤਾਂ ਇਹ ਪਾਚਨ ਅਤੇ ਚਮੜੀ ਦੀਆਂ ਸਮੱਸਿਆਵਾਂ ਦਾ ਕਾਰਨ ਬਣ ਸਕਦਾ ਹੈ। ਅੱਗੇ ਆਉਂਦਾ ਹੈ ਦਹੀਂ। ਜੀ ਹਾਂ, ਘਿਓ ਅਤੇ ਦੇਸੀ, ਜੋ ਕਿ ਦੱਸਦੀ ਹੈ ਕਿ ਦੇਸੀ ਘਿਓ ਅਤੇ ਦਹੀਂ ਦੋਵੇਂ ਦੁੱਧ ਤੋਂ ਬਣੇ ਜ਼ਰੂਰ ਹੁੰਦੇ ਨੇ, ਪਰ ਇਹਨਾਂ ਨੂੰ ਇਕੱਠੇ ਨਹੀਂ ਲੈਣਾ ਚਾਹੀਦਾ। ਦੋਵੇਂ ਇੱਕ ਦੂਜੇ ਦੇ ਬਿਲਕੁਲ ਉਲਟ ਨੇ। ਜਦੋਂ ਵੀ ਘਿਓ ਨੂੰ ਗਰਮ ਅਤੇ ਤੇਲਯੁਕਤ ਮੰਨਿਆ ਜਾਂਦਾ ਹੈ ਤਾਂ ਦਹੀਂ ਨੂੰ ਠੰਡਾ ਅਤੇ ਭਾਰੀ ਮੰਨਿਆ ਜਾਂਦਾ ਹੈ। ਦੋਵਾਂ ਨੂੰ ਇਕੱਠੇ ਖਾਣ ਦੇ ਨਾਲ ਪਾਚਨ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਨੇ ਅਤੇ ਮੋਟਾਬੋਲਿਜ਼ਮ ਹੌਲੀ ਹੋ ਸਕਦਾ ਹੈ। ਫਿਰ ਆਉਂਦੀ ਹੈ ਮੂਲੀ। ਜੀ ਹਾਂ, ਮੂਲੀ ਜੋ ਕਿ ਅਸੀਂ ਸਲਾਦ ਦੇ ਵਿੱਚ ਵੀ ਖਾਂਦੇ ਹਾਂ। ਮੂਲੀ ਅਤੇ ਘਿਓ ਦਾ ਮਿਸ਼ਰਣ ਪਾਚਨ ਸੰਬੰਧੀ ਯਾਨੀ ਕਿ ਪੇਟ ਦੇ ਸੰਬੰਧੀ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਮੂਲੀ ਗਰਮ ਅਤੇ ਮਸਾਲੇਦਾਰ ਹੁੰਦੀ ਹੈ, ਜਿਸ ਦੇ ਨਾਲ ਇਸ ਨੂੰ ਘਿਓ ਦੇ ਨਾਲ ਲੈਣ ਦੇ ਨਾਲ ਪੇਟ ਦੇ ਵਿੱਚ ਗੈਸ ਜਾਂ ਫਿਰ ਫੁੱਲਣ ਦਾ ਕਾਰਨ ਬਣ ਸਕਦਾ ਹੈ। ਤਾਂ ਇਹ ਪੰਜ ਚੀਜ਼ਾਂ ਨੇ ਜੋ ਕਿ ਤੁਸੀਂ ਕਦੇ ਵੀ ਭੁੱਲ ਕੇ ਵੀ ਆਪਣੀ ਦੇਸੀ ਘਿਓ ਦੇ ਨਾਲ ਕਦੇ ਵੀ ਇਹਨਾਂ ਨੂੰ ਨਾ ਲਿਓ। ਅਲੱਗ-ਅਲੱਗ ਸਮੇਂ ਦੇ ਉੱਤੇ ਇਹਨਾਂ ਦਾ ਸੇਵਨ ਜ਼ਰੂਰ ਕਰ ਲਿਆ ਕਰੋ, ਪਰ ਇਕੱਠੇ ਕਦੇ ਵੀ ਇਹਨਾਂ ਨੂੰ ਨਾ ਲਿਆ ਕਰੋ। ਅਜਿਹੀਆਂ ਖਬਰਾਂ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਰੋਜ਼ ਤੁਹਾਨੂੰ ਤੁਹਾਡੇ ਸਿਹਤ ਨਾਲ ਜੁੜੀਆਂ ਕੁਝ ਜੋ ਕਿ ਅਪਡੇਟ ਸਾਂਝੀ ਕਰਦੇ ਹਾਂ ਵੀ ਅੱਜ ਤੁਹਾਡੇ ਲਈ ਕੋਈ ਨਾ ਕੋਈ ਟੌਪਿਕ ਜ਼ਰੂਰ ਲੈ ਕੇ ਆਉਂਦੇ ਹਾਂ। ਤਾਂ ਅਜਿਹੀਆਂ ਖਬਰਾਂ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਤੁਸੀਂ ਵੀ ਦੱਸਿਓ ਕਿ ਤੁਸੀਂ ਦੇਸੀ ਘਿਓ ਖਾਣ ਦੇ ਸ਼ੌਕੀਨ ਹੋ।